ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੁਹਾਡਾ ਬਹੁਤ ਸਾਰਾ ਸਵਾਗਤ, ਬਹੁਤ ਸਾਰਾ ਧੰਨਵਾਦ ਮੇਰੇ YouTube channel 'ਤੇ ਜੁੜਨ ਵਾਸਤੇ। ਅੱਜ ਦੀ ਵੀਡੀਓ ਦੀ ਸ਼ੁਰੂਆਤ ਕਰਨ ਲੱਗਿਆ ਮੈਂ, ਉਮੀਦ ਆ ਬਹੁਤ ਸਾਰਾ ਪਿਆਰ ਦਵੋਗੇ। ਜਿਸ ਤਰ੍ਹਾਂ ਤੁਸੀਂ ਥੰਬਨੇਲ ਚੈੱਕ ਕਰ ਹੀ ਲਿਆ, ਜਿਹੜੇ ਆਪਣੇ ਮਨ ਦੇ ਕੁਝ ਫੁਰਨੇ ਨੇ, ਮਨ ਦੀਆਂ ਗਤੀਵਿਧੀਆਂ ਨੇ, ਉਹਨਾਂ ਰਾਹੀਂ ਅਸੀਂ ਆਪਣੇ ਜ਼ਿੰਦਗੀ ਦੇ ਵਿੱਚ ਇੱਕ ਵਧੀਆ ਰੁਝਾਨ ਰੱਖ ਕੇ ਆਪਣੇ ਸੁਪਨਿਆਂ ਨੂੰ, ਆਪਣੇ ਪਰਿਵਾਰ ਨੂੰ ਅਤੇ ਆਪਣੇ ਆਲੇ ਦੁਆਲੇ ਨੂੰ ਕਿਸ ਤਰ੍ਹਾਂ ਵਧੀਆ ਰੱਖ ਸਕਦੇ ਹਾਂ, ਉਹਦੇ ਬਾਰੇ ਗੱਲਬਾਤ ਕਰਾਂਗੇ ਤੁਹਾਡੇ ਨਾਲ। ਕੁਝ ਪਹਿਲੂਆਂ 'ਤੇ ਗੱਲ ਕਰਾਂਗੇ। ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਸ਼ੇਅਰ ਕਰਿਓ। ਤੁਹਾਡਾ ਬਹੁਤਾ ਸਮਾਂ ਨਾ ਲੈਂਦੇ ਹੋਏ ਵੀਡੀਓ ਨੂੰ ਸ਼ੁਰੂਆਤ ਕਰਦੇ ਹਾਂ। ਆਜੋ, ਪਹਿਲੇ ਨੰਬਰ 'ਤੇ ਸਾਡਾ ਜਿਹੜਾ ਆਲਾ ਦੁਆਲਾ, ਆਲੇ ਦੁਆਲੇ ਦੇ ਵਿੱਚ ਇਹ ਚੀਜ਼ਾਂ ਆਉਂਦੀਆਂ ਨੇ ਵੀ ਅਸੀਂ ਕੀ ਚੀਜ਼ਾਂ ਪ੍ਰੋਵਾਈਡ ਕਰ ਸਕਦੇ ਹਾਂ, ਕੀ ਚੀਜ਼ਾਂ ਦੇ ਸਕਦੇ ਹਾਂ। ਸਮਾਜ ਪ੍ਰਤੀ ਪਹਿਲਾਂ ਸਾਡੇ ਆਪਣੇ ਪ੍ਰਤੀ ਗੱਲ ਆਉਂਦੀ ਆ, ਫਿਰ ਆਉਂਦੀ ਆ ਸਮਾਜ ਪ੍ਰਤੀ, ਫਿਰ ਸਾਡੀ ਧਰਮ ਪ੍ਰਤੀ ਆਉਂਦੀ ਆ। ਪਹਿਲੀ ਗਤੀਵਿਧੀ ਦੀ ਜੇ ਗੱਲ ਕਰੀਏ ਸਾਡੀ ਸਮਾਜ ਪ੍ਰਤੀ, ਸਮਾਜ ਨੂੰ ਅਸੀਂ ਕੀ ਦੇ ਸਕਦੇ ਹਾਂ? ਸਮਾਜ ਨੂੰ ਜੋ ਅਸੀਂ ਦੇਵਾਂਗੇ ਉਹੀ ਸਾਨੂੰ ਮੁੜ ਕੇ ਵਾਪਸ ਆਵੇਗਾ। ਇਹ ਗੱਲ ਸਾਨੂੰ ਪੁਰਾਤਨ ਗ੍ਰੰਥਾਂ 'ਚ ਵੀ ਲਿਖੀ ਗਈ ਹੈ ਅਤੇ ਸਾਨੂੰ ਖੁਦ ਵੀ ਪਤਾ। ਜੇ ਚੰਗਾ ਦੇਵਾਂਗੇ ਤਾਂ ਉਹਦਾ ਚੰਗਾ ਹੀ ਸਾਨੂੰ ਅਸਰ ਹੋਏਗਾ। ਇਸ ਕਰਕੇ ਆਪਣਾ ਸਮਾਜ ਨੂੰ ਪਹਿਲਾਂ ਸਮਾਜ ਨੂੰ ਸਾਫ਼ ਸੁਥਰਾ ਰੱਖਾਂਗੇ, ਫਿਰ ਸਾਡਾ ਮਨ ਵੀ ਸਾਫ਼ ਸੁਥਰਾ ਰਹੇਗਾ। ਜਦੋਂ ਆਪਾਂ ਆਪਣੇ 'ਤੇ ਕੰਮ ਕਰਾਂਗੇ ਨਾ, ਜਦੋਂ ਬੰਦਾ ਆਪਣੇ ਆਪ ਨੂੰ ਖੋਜਣ ਲੱਗਦਾ ਤਾਂ ਕਈ ਗੱਲਾਂ ਦਾ ਬੰਦੇ ਨੂੰ ਗਿਆਨ ਹੁੰਦਾ, ਕਿ ਗਿਆਨ ਪ੍ਰਾਪਤ ਹੁੰਦਾ, ਅਤੇ ਉਹ ਜਿਹੜੀਆਂ ਗੱਲਾਂ ਨੇ ਕਿਤੇ ਨਾ ਕਿਤੇ ਸਾਡੇ ਜੀਵਨ ਦੇ ਵਿੱਚ ਕੰਮ ਜ਼ਰੂਰ ਆਉਂਦੀਆਂ ਨੇ। ਜਦੋਂ ਅਸੀਂ ਆਪਣੇ ਆਪ 'ਤੇ ਜਿਹੜੀ ਮੰਨ ਲਓ ਅੱਜ ਜਿਹੜੀ ਸੋਚ ਤੁਹਾਡੀ ਅੱਜ ਹੈ, ਅੱਜ ਤੋਂ 10 ਸਾਲ ਮਗਰੋਂ ਤੁਹਾਡੀ ਸੋਚ ਦੇ ਵਿੱਚ ਡਿਵੈਲਪਮੈਂਟ ਹੁੰਦੀ ਹੈ, ਤੁਸੀਂ ਬਦਲਦੇ ਹੋ। ਜਿਹੜੀ ਸੋਚ ਤੁਹਾਡੀ ਪਹਿਲਾਂ ਸੀ ਉਹ ਸੋਚ ਨਾਲ ਤੁਸੀਂ ਹਟ ਕੇ ਕੰਮ ਕਰਦੇ ਹੋ ਤਾਂ ਤੁਹਾਨੂੰ ਅਭਿਆਸ ਹੁੰਦਾ, ਉਹ ਚੀਜ਼ ਦਾ ਪਤਾ ਲੱਗ ਜਾਂਦਾ, ਤਜਰਬਾ ਆ ਜਾਂਦਾ। ਜਦੋਂ ਤਜਰਬਾ ਆ ਜਾਂਦਾ ਤਾਂ ਫਿਰ ਤੁਹਾਨੂੰ ਉਹ ਕਈ ਚੀਜ਼ਾਂ ਦਾ ਪਤਾ ਲੱਗਦਾ, ਗੱਲਾਂ ਦਾ ਪਤਾ ਲੱਗਦਾ, ਜਿਹੜਾ ਸਾਨੂੰ ਅੱਜ ਤੱਕ ਨਾ ਕਿਸੇ ਨੇ ਦੱਸਿਆ, ਨਾ ਕਿਸੇ ਨੇ। ਕਈ ਵਾਰੀ ਘਰ ਦੇ ਵੀ ਆਪਾਂ ਨੂੰ ਉਹ ਚੀਜ਼ਾਂ ਸਮਝਾਉਂਦੇ ਨੇ। ਸਮੇਂ ਨਾਲ ਹਰ ਇੱਕ ਚੀਜ਼ ਦਾ ਇੱਕ ਪਹਿਲੂ ਆਉਂਦਾ। ਜਦੋਂ ਇਨਸਾਨ 'ਤੇ ਉਹ ਖੁਦ ਉਹ ਸਮਾਂ ਆਉਂਦਾ ਅਤੇ ਉਹ ਇਨਸਾਨ ਨੂੰ ਉਹ ਚੀਜ਼ਾਂ ਦਾ ਪਤਾ ਲੱਗਦਾ। ਫਿਰ ਉਸ ਤੋਂ ਬਾਅਦ ਸਮਾਜ ਸ਼ੁਰੂ ਹੋ ਜਾਂਦਾ। ਜਦੋਂ ਆਪਾਂ ਆਪਣੇ ਆਲੇ ਦੁਆਲੇ ਦੇ ਵੱਲ ਤਾਂ ਧਿਆਨ ਦੇਵਾਂਗੇ ਜੇ ਆਪਾਂ ਕਿਸੇ ਮੁਕਾਮ 'ਤੇ ਹੋਵਾਂਗੇ, ਕਿਸੇ ਮੰਨ ਲਓ ਲੋੜਵੰਦ ਦੀ ਆਪਾਂ ਸਹਾਇਤਾ ਕਰ ਸਕਦੇ ਹਾਂ, ਕਿਸੇ ਨੂੰ ਵਧੀਆ ਰੁਜ਼ਗਾਰ ਦੇ ਸਕਦੇ ਹਾਂ। ਕਿਉਂਕਿ ਅੱਜ ਜਿਹੜਾ ਸਮਾਂ ਹੈ ਨਾ, ਅੱਜ ਦੇ ਸਮੇਂ ਦੇ ਵਿੱਚ ਅੱਗੇ ਵੀ ਜਿਸ ਤਰ੍ਹਾਂ ਮੈਂ ਕੱਲ੍ਹ ਵੀਡੀਓ ਦੇ ਵਿੱਚ ਗੱਲ ਕਰਕੇ ਹਟਿਆ ਬੇਰੁਜ਼ਗਾਰੀ ਵਾਸਤੇ, ਉਹ ਤੁਸੀਂ ਵੀਡੀਓ ਲਿੰਕ 'ਤੇ ਟੱਚ ਕਰਕੇ ਤੁਸੀਂ ਦੇਖ ਸਕਦੇ ਹੋ, ਮੇਰੀ ਕੱਲ੍ਹ ਦੀ ਵੀਡੀਓ ਪਈ ਹੋਈ ਆ।
ਉਹਦੇ 'ਤੇ ਇਸ ਤਰ੍ਹਾਂ ਹੈ ਵੀ ਆਪਾਂ ਆਪਣਾ ਆਲਾ ਦੁਆਲਾ ਉਹਨੂੰ ਤਾਂ ਆਪਾਂ ਪੈਰੋਕਾਰ ਬਣ ਸਕਦੇ ਹਾਂ, ਕਿਉਂਕਿ ਆਪਾਂ ਸਰਮਾਏਦਾਰ ਤਾਂ ਹੈ ਨਹੀਂ। ਹਰੇਕ ਬੰਦਾ ਮਿਹਨਤ ਕਰਨ ਵਾਲਾ ਆਪਣੇ ਕੰਮ ਪ੍ਰਤੀ। ਜਦੋਂ ਆਪਾਂ ਆਪਣੇ ਕੰਮ ਪ੍ਰਤੀ ਕਰਦੇ, ਫਿਰ ਉਹਦੇ ਵਿੱਚੋਂ ਕੁਝ ਨਾ ਕੁਝ ਫਿਰ ਜਿਹੜਾ ਅੱਗੇ ਨਿਕਲ ਕੇ ਆਉਂਦਾ। ਜੇ ਤੁਸੀਂ ਅੱਜ ਕਿਸੇ ਦਾ ਚੰਗਾ ਕਰੋਗੇ ਜਾਂ ਕਿਸੇ ਨੂੰ ਵਧੀਆ ਸੇਧ ਦਓਗੇ, ਉਹਦਾ ਤੁਹਾਨੂੰ ਅੱਜ ਨਹੀਂ ਤਾਂ ਕੱਲ੍ਹ ਕਿਤੇ ਨਾ ਕਿਤੇ ਤੁਹਾਨੂੰ ਉਹ ਰਿਜ਼ਲਟ ਵਧੀਆ ਮਿਲੇਗਾ। ਉਹ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਉਹਦਾ ਤੁਹਾਨੂੰ ਵਧੀਆ ਨਤੀਜਾ ਨਿਕਲੂਗਾ। ਜਦੋਂ ਫਿਰ ਉਸ ਤੋਂ ਬਾਅਦ ਧਰਮ ਪ੍ਰਤੀ ਆ ਜਾਂਦਾ। ਧਰਮ ਪ੍ਰਤੀ ਬਹੁਤ ਵੱਡੀ ਦੇਣ ਆ ਵੀ ਆਪਾਂ ਫਿਰ ਜਿਹੜਾ ਆਪਾਂ ਕਮਾਈ ਦਾ ਸਾਧਨ ਕੋਈ ਆਪਾਂ ਕੁਝ ਵੀ ਕਰਦੇ ਹਾਂ, ਉਹਦੇ ਵਿੱਚੋਂ ਕੁਝ ਨਾ ਕੁਝ ਪਰਸੈਂਟ ਹਿੱਸਾ ਚਾਹੇ ਕਿਸੇ ਲੋੜਵੰਦ, ਜਿਵੇਂ ਗੁਰੂ ਦਾ ਮੂੰਹ ਗੁਰੂ ਕੀ ਗੋਲਕ ਦਾ ਫਰਮਾਨ ਸਾਡੇ ਗੁਰੂ ਮਹਾਰਾਜ ਨੇ ਦਿੱਤਾ ਹੋਇਆ, ਚਾਹੇ ਉਹ ਲਾ ਲਓ ਕਿਸੇ ਲੋੜਵੰਦ ਦੀ ਮਦਦ ਕਰ ਦਈਏ, ਚਾਹੇ ਗੁਰੂ ਘਰਾਂ ਦੇ ਵਿੱਚ ਉਸਾਰੀ ਵਾਸਤੇ ਜਾਂ ਜੋ ਵੀ ਕੁਝ ਹੈ ਉਹ ਤੁਸੀਂ ਆਪਾਂ ਕਰ ਸਕਦੇ ਹੋ। ਅਤੇ ਉਹਦੇ ਨਾਲ ਇੱਕ ਇਹ ਹੁੰਦਾ ਜਿਹੜੀ ਮਨ ਨੂੰ ਸੈਟਿਸਫਾਈ ਹੈ, ਮਨ ਸ਼ੁੱਧ ਹੁੰਦਾ, ਮਨ ਦੇ ਵਿੱਚ ਫੁਰਨਾ ਹੁੰਦਾ ਵੀ ਆਪਾਂ ਕੁਝ ਕਰ ਕਿਸੇ ਲਈ ਕੁਝ ਕੀਤਾ। ਤੁਸੀਂ ਦੋਸਤੋ ਮੰਨ ਕੇ ਦੇਖਿਓ, ਕਦੇ ਆਪਾਂ ਜ਼ਿਆਦਾਤਰ ਇਮੈਜਿਨ ਕਰਕੇ ਦੇਖਿਓ, ਕਦੀ ਆਪਾਂ ਕਿਸੇ ਦਾ ਚੰਗਾ ਹੋ ਜੇ ਨਾ ਆਪਣੇ ਹੱਥੋਂ। ਵੈਸੇ ਤਾਂ ਚਲੋ ਸੰਸਾਰ ਹੈ, ਬਹੁਤ ਘੱਟ ਆਪਾਂ ਕਿਸੇ ਦਾ ਭਲਾ ਕਰ ਸਕਦੇ ਹਾਂ, ਪਰ ਚਲੋ ਜੇ ਕਿਤੇ ਨਾ ਚਾਹੁੰਦੇ ਹੋਏ ਵੀ ਕਿਸੇ ਦਾ ਜਦੋਂ ਭਲਾ ਹੋ ਜਾਂਦਾ ਤਾਂ ਉਹ ਇੱਕ ਮਨ ਨੂੰ ਖੁਸ਼ੀ ਬਹੁਤ ਮਿਲਦੀ ਆ। ਇਹੀ ਲੱਗਦਾ ਵਿੱਚ ਮਨ ਇਹ ਕਹਿੰਦਾ ਵੀ ਯਾਰ ਕਿਸੇ ਦੇ ਕੰਮ ਆ ਸਕੇ, ਕਿਸੇ ਦੀ ਲੋੜ ਸੀ, ਲੋੜ ਦੀ ਪੂਰਤੀ ਹੋਈ। ਉਹ ਜਿਹੜਾ ਅਹਿਸਾਸ ਹੈ ਨਾ, ਉਹ ਜਾਂ ਜਿਹੜਾ ਬੰਦਾ ਕਰਦਾ ਉਹ ਜਾਣ ਸਕਦਾ ਅਤੇ ਜਾਂ ਜਿਹਦੇ ਨਾਲ ਹੋਇਆ ਉਹ ਜਾਣ ਸਕਦਾ। ਇਹ ਦੋ ਇਨਸਾਨ ਜਾ ਸਕਦੇ ਨੇ। ਕਿਉਂਕਿ ਕਈ ਵਾਰੀ ਨਾ ਦੇਖੋ, ਰੱਬ ਹੈ ਹਰੇਕ ਤਰ੍ਹਾਂ ਦੀ ਦੁਨੀਆ, ਕੋਈ ਕਹਿੰਦਾ ਰੱਬ ਹੈ, ਕੋਈ ਕਹਿੰਦਾ ਰੱਬ ਹੈ ਨਹੀਂ। ਪਰ ਜਿੱਥੋਂ ਤੱਕ ਮੇਰਾ ਖਿਆਲ ਹੈ, ਮੈਂ ਇਹ ਗੱਲ ਸੋਚਦਾ ਹੁੰਦਾ, ਰੱਬ ਕਣ ਕਣ ਦੇ ਵਿੱਚ ਆ। ਇਹ ਗੁਰਬਾਣੀ ਦੇ ਵਿੱਚ ਵੀ ਲਿਖਿਆ, ਪਰ ਰੱਬ ਹੈ ਕਣ ਕਣ ਦੇ ਵਿੱਚ। ਕਿਵੇਂ? ਹੁਣ ਮੰਨ ਲਓ ਇੱਕ ਐਗਜ਼ਾਮਪਲ ਦੇ ਤੌਰ 'ਤੇ, ਉਦਾਹਰਨ ਦੇ ਤੌਰ 'ਤੇ ਮੈਂ ਗੱਲ ਲਾ ਲਾਂ ਵੀ ਮੈਨੂੰ ਅੱਜ ਕਿਸੇ ਚੀਜ਼ ਦੀ ਲੋੜ ਆ, ਉਹ ਮੈਂ ਸੋਚ ਰਿਹਾ ਯਾਰ ਮੇਰਾ ਆਹ ਕੰਮ ਬਣ ਜੇ, ਹੈ ਨਾ। ਮੇਰੇ ਮਾਇੰਡ ਦੇ ਵਿੱਚ ਇੱਕ ਫੁਰਨਾ, ਜਿੱਥੋਂ ਗੱਲ ਆਪਣੀ ਚੱਲੀ ਹੈ ਵੀ ਮਨ 'ਚ ਇੱਕ ਫੁਰਨਾ ਮੇਰੇ ਇਹ ਚੀਜ਼ ਆਇਆ ਵੀ ਕਿ ਮੇਰਾ ਆਹ ਕੰਮ ਬਣ ਜੇ। ਹੁਣ ਜੇ ਤਾਂ ਆਪਾਂ ਉਹਨੂੰ ਨਾਸਤਿਕ ਤੌਰ 'ਤੇ ਦੇਖਾਂਗੇ, ਫਿਰ ਤਾਂ ਉਹਦੇ ਵਿੱਚ ਇਹ ਲੱਗੂਗਾ ਵੀ ਯਾਰ ਰੱਬ ਪ੍ਰਗਟ ਹੋਊਗਾ ਜੀ, ਰੱਬ ਫਿਰ ਕਰੂਗਾ, ਹੈ ਨਾ।
ਜੇ ਉਹਨੂੰ ਆਪਾਂ ਇਨਸਾਨੀਅਤ ਦੇ ਤੌਰ 'ਤੇ ਦੇਖਾਂਗੇ ਤਾਂ ਪਰਮਾਤਮਾ ਇਨਸਾਨ ਦੇ ਰੂਪ ਵਿੱਚ, ਕਿਉਂਕਿ ਆਪਾਂ ਕਹਿੰਦੇ ਵੀ ਕਣ ਕਣ ਦੇ ਵਿੱਚ ਮੌਜੂਦ ਆ। ਉਹ ਜਿੱਥੇ ਆਪਾਂ ਕੋਈ ਪਾਪ ਵੀ ਕਰਦੇ ਹਾਂ, ਉਹ ਉੱਥੇ ਵੀ ਮੌਜੂਦ ਹੈ। ਜਿੱਥੇ ਆਪਾਂ ਭਲਾ ਕੰਮ ਕਰਦੇ ਹਾਂ, ਉੱਥੇ ਵੀ ਮੌਜੂਦ ਹੈ। ਪਰ ਸਾਡੀ ਥੋੜ੍ਹੀ ਜਿਹੀ ਤਰਾਸਦੀ ਆ, ਸਾਡੇ ਲੋਕ ਜਿੱਥੇ ਉੱਥੇ ਜਾ ਕੇ ਥੋੜ੍ਹਾ ਜਿਹਾ ਆਪਣਾ ਆਪ ਦਿਖਾਉਂਦੇ ਨੇ ਜਿੱਥੇ ਭੀੜ ਜ਼ਿਆਦਾ ਹੋਵੇ, ਅਤੇ ਜਿਹਨੇ ਕਿਸੇ ਦੀ ਮਦਦ ਕਰਨੀ ਆ, ਉਹ ਚੁੱਪ ਚਪੀਤੇ ਵੀ ਮਦਦ ਹੋ ਜਾਂਦੀ ਹੈ, ਉਹ ਇੱਕ ਅਲੱਗ ਮੈਟਰ ਹੈ। ਚਲੋ, ਜਦੋਂ ਮੇਰੇ ਮੰਨ ਲਓ ਅੱਜ ਮੈਨੂੰ ਉਦਾਹਰਨ ਦੇ ਤੌਰ 'ਤੇ ਮੈਨੂੰ ਉਸ ਚੀਜ਼ ਦੀ ਲੋੜ ਆ, ਮੈਂ ਸੋਚ ਰਿਹਾ ਅਤੇ ਉਹ ਮੇਰੀ ਪੂਰਤੀ ਹੋ ਜਾਂਦੀ ਉਸ ਚੀਜ਼ ਦੀ। ਇਨਸਾਨ ਇਨਸਾਨੀ ਰੂਪ ਦੇ ਵਿੱਚ ਕੋਈ ਬੰਦਾ ਆਣ ਕੇ ਮੇਰੀ ਮਦਦ ਕਰ ਦਿੰਦਾ, ਤਾਂ ਉਹਦਾ ਅਹਿਸਾਸ ਉਹਨੂੰ ਤਾਂ ਹੈ ਹੀ ਹੈ, ਉਹਦੇ ਇੱਕ ਮਨ ਨੂੰ ਉਹਦੇ ਵੀ ਮਨ ਦੀ ਖੁਸ਼ੀ ਹੋਊਗੀ ਵੀ ਯਾਰ ਮੈਂ ਕਿਸੇ ਦੇ ਕੰਮ ਆ ਸਕਿਆ। ਦੂਜੇ ਨੰਬਰ 'ਤੇ ਇਹ ਆ, ਜਿਹਦੀ ਪੂਰਤੀ ਹੋਈ ਹੁੰਦੀ ਆ, ਉਹ ਮਨ ਦੇ ਅੰਦਰ ਉਹਦੀਆਂ ਜਿਹੜੀਆਂ ਹਾਵ ਭਾਵ ਨੇ ਸਰੀਰ ਦੇ, ਉਹ ਇਹੀ ਕਹਿੰਦੇ ਨੇ, ਪਰਮਾਤਮਾ ਸ਼ੁਕਰ ਹੈ ਤੇਰਾ, ਤੈਨੇ ਮੈਨੂੰ ਅੱਜ ਲੋੜ ਸੀ, ਮੇਰੇ ਲਈ ਕੋਈ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਨ ਵਾਲਾ ਇਨਸਾਨ ਮੈਨੂੰ ਅੱਜ ਮਿਲਿਆ, ਉਹਨੇ ਮੇਰੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਿਆ ਮੇਰੇ ਨਾਲ। ਇਹ ਜਿਹੜੀਆਂ ਚੀਜ਼ਾਂ ਨੇ ਨਾ ਵੀਰੇ, ਇਹਦਾ ਹਾਵ ਭਾਵ ਇੱਕ ਅਲੱਗ ਹੀ ਆ, ਇਹਦੀ ਅਲੱਗ ਖੁਸ਼ੀ ਆ ਅਤੇ ਇਹ ਹਰ ਕਿਸੇ ਇਨਸਾਨ ਨੂੰ ਨਹੀਂ ਮਿਲਦੀ, ਹਰ ਇਨਸਾਨ ਇਹ ਚੀਜ਼ ਨਾਲ ਨਹੀਂ ਸੋਚਦਾ। ਅਤੇ ਇਹਦੇ ਨਾਲ ਇਹ ਆ ਵੀ ਮੈਂ ਸੋਚਦਾ ਵੀ ਇਹਦੇ ਨਾਲ ਇਹ ਤਾਂ ਹੈ ਨਹੀਂ ਵੀ ਬਹੁਤੇ ਲੋਕ ਬਦਲ ਜਾਣਗੇ, ਪਰ ਇਹ ਆ ਵੀ ਜਿੰਨਾ ਤੱਕ ਇਹ ਵੀਡੀਓ ਜਾਂ ਆਡੀਓ ਕੁਝ ਵੀ ਬੰਦੇ ਤੱਕ ਜਦੋਂ ਆਪਾਂ ਕੋਈ ਚੰਗੀ ਚੀਜ਼ ਸੁਣਦੇ ਹਾਂ ਹੈ ਨਾ, ਤਾਂ ਕਿਤੇ ਨਾ ਕਿਤੇ ਆਪਾਂ ਕਹਿੰਦੇ ਹਾਂ ਵੀ ਉਹਦਾ ਅਸਰ ਹੁੰਦਾ ਜ਼ਰੂਰ ਆ। ਆਪਾਂ 2-2.5 ਘੰਟੇ ਕੋਈ ਫਿਲਮ ਦੇਖਦੇ ਹਾਂ, ਜੇ ਆਪਾਂ ਇੱਕ ਦੋ ਵਾਰੀ ਦੇਖ ਲਈਏ, ਉਹਦਾ ਵੀ ਅਸਰ ਆਪਣੇ 'ਤੇ ਪੈਂਦਾ। ਇਸੇ ਤਰ੍ਹਾਂ ਜਦੋਂ ਆਪਾਂ ਕੋਈ ਚੰਗੀ ਚੀਜ਼ ਸੁਣਾਂਗੇ, ਉਹਦਾ ਅਸਰ ਅੱਜ ਅੱਜ ਨਹੀਂ ਤਾਂ ਕੱਲ੍ਹ ਨੂੰ ਪਏਗਾ ਪਏਗਾ, ਇਹ ਤੁਸੀਂ ਮੰਨੋ ਚਾਹੇ ਨਾ ਮੰਨੋ। ਅਤੇ ਆਹ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ, ਜਦੋਂ ਆਪਾਂ ਇਹ ਚੀਜ਼ਾਂ 'ਤੇ ਕੰਮ ਕਰਦੇ ਹਾਂ ਨਾ ਵੀਰੇ, ਉਦੋਂ ਪਰਮਾਤਮਾ ਆਪ ਸਹਾਈ ਹੁੰਦਾ ਅਤੇ ਫਿਰ ਜਿਹੜਾ ਇੱਕ ਮਨ ਦੀ ਸੈਟਿਸਫਾਈ ਆ, ਉਹ ਜ਼ਰੂਰ ਪੂਰੀ ਹੁੰਦੀ ਆ। ਮਨ ਨੂੰ ਇਹ ਆਪਾਂ ਨੂੰ ਇਹ ਲੱਗਦਾ ਯਾਰ ਵੀ ਆਪਾਂ ਕਿਸੇ ਲਈ ਖੜ੍ਹੇ ਹਾਂ, ਕਿਸੇ ਲਈ ਕੁਝ ਚੰਗਾ ਕਰ ਸਕੇ ਹਾਂ। ਅਤੇ ਫਿਰ ਸਾਡੇ ਸਰੀਰਕ ਜਿਹੜੀਆਂ ਗਤੀਵਿਧੀਆਂ ਨੇ ਉਹ ਜਿਸ ਤਰ੍ਹਾਂ ਸਵੇਰੇ ਵਧੀਆ ਟਾਈਮ ਨਾਲ ਉੱਠਣਾ, ਫਿਰ ਆਪਣਾ ਸਰੀਰ ਵੱਲ ਧਿਆਨ ਦੇਣਾ, ਘੱਟ ਬੋਲਣਾ ਅਤੇ ਘੱਟ ਖਾਣਾ, ਠੀਕ ਹੈ। ਅਤੇ ਇਹ ਸਿਹਤ ਦਾ ਚੰਗੀ ਦਾ ਰਾਜ ਹੁੰਦੇ ਨੇ। ਇਹਦੇ 'ਤੇ ਸਾਰਿਆਂ ਨੂੰ ਕੰਮ ਕਰਨਾ ਚਾਹੀਦਾ। ਮੈਂ ਵੀ ਖੁਦ ਗਲਤ ਹੋ ਸਕਦਾ ਕਈ ਥਾਵੇਂ, ਆਪਣੇ ਆਪ ਨੂੰ ਮੈਂ ਵੀ ਬਦਲਾਵ ਲਿਆਉਣ ਦੀ ਆਪਣੇ 'ਚ ਕੋਸ਼ਿਸ਼ ਕਰ ਰਿਹਾ। ਜੇ ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਸ਼ੇਅਰ ਕਰਿਓ, ਤੁਹਾਡਾ ਸ਼ੇਅਰ ਕੀਤਾ ਹੋਇਆ ਇੱਕ ਹੱਲਾਸ਼ੇਰੀ ਦੇਵੇਗਾ ਅਤੇ ਕਮੈਂਟ ਵੀ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੁਹਾਡਾ ਬਹੁਤ ਸਾਰਾ ਧੰਨਵਾਦ। ਸਤਿ ਸ਼੍ਰੀ ਅਕਾਲ।